ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੋਦੇ ਮਹੀਨੇ ਸੰਮਤ 1761 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸ੍ਰੀ ਆਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਸਰਸਾ ਦਰਿਆ ਪਾਰ ਕੀਤਾ ਜਿੱਥੇ ਪਾਤਸ਼ਾਹ ਦਾ ਪਰਿਵਾਰ ਵਿਛੜਿਆ ਚਮਕੌਰ ਸਾਹਿਬ ਆਏ ਚਮਕੌਰ ਸਾਹਿਬ ਦੇ ਵਿੱਚ ਚਮਕੌਰ ਦੀ ਗੜੀ ਦੇ ਅੰਦਰ ਪਾਤਸ਼ਾਹ ਨੇ ਮੁਗਲ ਸਮਰਾਜ ਦੇ ਨਾਲ ਵੱਡੀ ਜੰਗ ਲੜੀ ਜੰਗ ਲੜਨ ਤੋਂ ਬਾਅਦ ਸਤਿਗੁਰੂ ਜੀ ਚਮਕੌਰ ਸਾਹਿਬ ਤੋਂ ਚੱਲੇ ਮਾਛੀਵਾੜਾ ਆਲਮਗੀਰ ਲੰਮਾ ਜੱਟਪੁਰਾ ਦੀਨਾ ਕਾਂਗੜ ਜੈਤੋ ਰਾਮਿਆਣਾ ਆਦਕ ਸਥਾਨਾਂ ਤੋਂ ਹੁੰਦੇ ਹੋਏ ਸ੍ਰੀ ਮੁਕਸਰ ਸਾਹਿਬ ਦੇ ਸਥਾਨ ਦੇ ਉੱਤੇ ਪਹੁੰਚੇ ਉਸ ਵੇਲੇ ਇੱਥੇ ਇੱਕ ਟਾਬ ਸੀ ਜਿਸ ਨੂੰ ਖਿਦਰਾਣੇ ਦੀ ਟਾਬ ਕਿਹਾ ਜਾਂਦਾ ਸੀ ਖਿਦਰਾਣੇ ਦੀ ਟਾਬ ਦੇ ਵਿੱਚ ਪਾਣੀ ਜਿਹੜਾ ਹੈ ਉਹ ਮੌਜੂਦ ਸੀ ਪਾਤਸ਼ਾਹ ਦੇ ਸਿੰਘਾਂ ਨੇ ਖਿਦਰਾਣੀ ਦੀ ਟਾਬ ਦੇ ਕੰਡੇ ਦੇ ਉੱਤੇ ਆਪਣੇ ਅਸਨ ਲਾ ਲਏ। ਟਾਬ ਦੇ ਕੰਡੇ ਦੇ ਉੱਤੇ ਕਰੀਰ ਝਾੜੀਆਂ ਮਲੇ ਬਹੁਤ ਵੱਡੀ ਗਿਣਤੀ ਚ ਸਨ। ਸਿੰਘਾਂ ਨੇ ਉਹਦੇ ਉੱਤੇ ਚਾਦਰਾਂ ਕਸ਼ੇਰੇ ਬਸਤਰ ਪਾ ਕੇ ਉਹਨਾਂ ਨੂੰ ਤੰਬੂਆਂ ਦਾ ਰੂਪ ਦਿੱਤਾ। ਜਿੱਥੇ ਅੱਜ ਗੁਰਦੁਆਰਾ ਤੰਬੂ ਸਾਹਿਬ ਸੇ ਸ਼ੋਭਤਾ ਹੈ ਤਾਂ ਜੋ ਦੁਸ਼ਮਣ ਨੂੰ ਭਲੇਖਾ ਪਾਇਆ ਜਾ ਸਕੇ ਕਿ ਇੱਥੇ ਸਿੱਖਾਂ ਦੀ ਵੱਡੀ ਫੌਜ ਜਿਹੜੀ ਹੈ ਉਹ ਉਤਰੀ ਹੋਈ ਹੈ। ਇਹ ਜੁਧ ਨੀਤੀ ਦਾ ਇੱਕ ਹਿੱਸਾ ਸੀ। 21 ਵਸਾਖ ਸੰਮਤ 1762 ਨੂੰ ਸਰਹੰਦ ਦਾ ਸੂਬੇਦਾਰ ਵਜ਼ੀਦਾ ਭਾਰੀ ਭਰ ਕਮ ਫੌਜਾਂ ਲੈ ਕੇ ਜਿਨ੍ਹਾਂ ਦੀ ਗਿਣਤੀ ਇਤਿਹਾਸ ਦੇ ਵਿੱਚ 7000 ਲਿਖੀ ਹੈ ਉਹ ਖਿਦਰਾਣੀ ਦੀ ਟਾਬ ਦੇ ਉੱਤੇ ਪਹੁੰਚੇ ਆ ਤਾਂ ਇੱਥੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗਵਾਈ ਦੇ ਵਿੱਚ ਮੁਗਲ ਸਾਮਰਾਜ ਦੇ ਨਾਲ ਆਖਰੀ ਤੇ ਫੈਸਲਾਕੁਨ ਜੰਗ ਜਿਹੜੀ ਹੈ ਉਹ ਲੜੀ ਗਈ ਇਸ ਜੰਗ ਦੇ ਵਿੱਚ ਵੀ ਜਿਤਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਦਮਾਂ ਨੂੰ ਚੁੰਮਿਆ। ਔਰ ਇਸ ਜੰਗ ਦੀ ਖਾਸੀਅਤ ਇਹ ਹੈ ਕਿ ਇਸ ਜੰਗ ਦੇ ਵਿੱਚ ਉਹਨਾਂ ਸਿੰਘਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ ਜਿਹੜੇ ਕਿਸੇ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਦੇ ਕੇ ਆ ਗਏ ਸਨ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਟੀਬੀ ਸਾਹਿਬ ਦੇ ਸਥਾਨ ਦੇ ਉੱਤੇ ਮੌਜੂਦ ਸਨ ਤੇ ਉੱਥੋਂ ਹੀ ਤੀਰਾਂ ਦੇ ਨਾਲ ਦੁਸ਼ਮਣ ਦੇ ਆਹੂ ਲਾਉਂਦੇ। ਜਿੱਥੇ ਅੱਜ ਗੁਰਦੁਆਰਾ ਟੀਬੀ ਸਾਹਿਬ ਦੀ ਸ਼ੋਭਤਾ ਹੈ। ਜਦੋਂ ਜੰਗ ਦੀ ਸਮਾਪਤੀ ਹੋਈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਦੇ ਮੈਦਾਨ ਦੇ ਵਿੱਚ ਆਏ ਉਹਨਾਂ ਮਹਾਨ ਸ਼ਹੀਦਾਂ ਨੂੰ ਅਦਬ ਦਿੱਤਾ ਸਤਿਕਾਰ ਦਿੱਤਾ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ ਸ਼ਹਾਦਤਾਂ ਦਿੱਤੀਆਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਸਥਾਨ ਤੇ ਪਹੁੰਚੇ ਤੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਕਿਸੇ ਨੂੰ 5000 ਕਿਸੇ ਨੂੰ 10000 ਕਿਸੇ ਨੂੰ 20000 ਦਾ ਖਤਾਬ ਦਿੰਦੇ ਜਦੋਂ ਤੁਰੇ ਜਾ ਰਹੀ ਸੀ ਤਾਂ ਇਹਨਾਂ ਨੂੰ ਭਾਈ ਮਹਾ ਸਿੰਘ ਜੀ ਸਹਿਕਦੇ ਹੋਏ ਜੜੇ ਹੈ ਉਹ ਦਿਖਾ ਲਈ ਦਿੱਤੇ ਪਾਦਸ਼ਾਹ ਨੇ ਭਾਈ ਮਹਾ ਸਿੰਘ ਜੀ ਦਾ ਸੀਸ ਆਪਣੇ ਪੱਟ ਦੇ ਉੱਤੇ ਆਪਣੀ ਗੋਦੀ ਚ ਰੱਖਿਆ ਲਹੂ ਤੇਰੇਤੇ ਦੇ ਨਾਲ ਇਹਨਾਂ ਦਾ ਮੁਖ ਜਿਹੜਾ ਹੈ ਉਹ ਲੱਥਪੱਥ ਲਿਬੜਿਆ ਹੋਇਆ ਸੀ ਆਪਣੇ ਹਜ਼ੂਰੀਏ ਨਾਲ ਪਾਦਸ਼ਾਹ ਨੇ ਮੁਖ ਸਾਫ ਕੀਤਾ ਭਾਈ ਮਾਹਾ ਸਿੰਘ ਜੀ ਦਾ ਤੇ ਮੂੰਹ ਦੇ ਵਿੱਚ ਜਲ ਚੁਆਇਆ ਜਦੋਂ ਪਾਤਸ਼ਾਹ ਦੀ ਛੋਹ ਭਾਈ ਮਾਹਾ ਸਿੰਘ ਜੀ ਨੂੰ ਹੋਈ ਤੇ ਉਹਨਾਂ ਨੇ ਆਪਣੇ ਨੇਤਰ ਖੋਲੇ ਤੇ ਕੀ ਵੇਖਦੇ ਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਦੇ ਵਿੱਚ ਉਹਨਾਂ ਦਾ ਸੀਸ ਹੈ ਅੱਖਾਂ ਨਮ ਹੋ ਗਈਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਾਹਾ ਸਿੰਘ ਜੀ ਨੂੰ ਪੁੱਛਿਆ ਮਾਹਾ ਸਿੰਘਾ ਬੜੀ ਵੱਡੀ ਕੁਰਬਾਨੀ ਕੀਤੀ ਹੈ ਮੰਗ ਕੀ ਮੰਗਦਾ ਹੈ ਕਿਆ ਮਹਾਰਾਜ ਜੇ ਤੁਸੀਂ ਟੁੱਟੇ ਹੋ ਤੇ ਆਪਣੇ ਚਰਨਾਂ ਨਾਲ ਟੁੱਟੀ ਗੰਢ ਲਾਓ ਵਿਦਾਵਾ ਪਾੜ ਦਿਓ ਪਾਤਸ਼ਾਹ ਨੇ ਕਿਹਾ ਮਹਾਸਿੰਘਾ ਕੋਈ ਜ਼ਮੀਨ ਜਾਇਦਾਦ ਤੁਹਾਨੂੰ ਦੌਲਤ ਪਦਾਰਥ ਮੰਗ ਲੈ ਕਹਿੰਦਾ ਨਹੀਂ ਮਹਾਰਾਜ ਜੇ ਤਰੁੱਠੇ ਹੂੰ ਤੇ ਟੁੱਟੀ ਗੰਢ ਲਾਓ ਫਿਰ ਸਤਿਗੁਰੂ ਨੇ ਕਿਹਾ ਮਹਾਸਿੰਘਾ ਜੀ ਚੌਣੇ ਤੇ ਜੀਵਨ ਬਖਸ਼ ਦਈਏ ਕਹਿੰਨ ਲੱਗਿਆ ਨਹੀਂ ਮਹਾਰਾਜ ਇਹ ਜ਼ਿੰਦਗੀ ਨੇ ਜਾਣਾ ਹੀ ਐ ਅੱਜ ਨਾ ਗਈ ਤੇ ਦਸਾਂ ਸਾਲਾਂ ਨੂੰ ਚਲੀ ਜਾਏਗੀ 20 ਸਾਲਾਂ ਨੂੰ ਚਲੀ ਜਾਏਗੀ ਇਨੇ ਰੁਕਣਾ ਥੋੜੀ ਐ ਬਸ ਜੇ ਤੁਸੀਂ ਪਾਤਸ਼ਾਹ ਤੋਠੇ ਹੋ ਤੇ ਫਿਰ ਟੁੱਟੀ ਗੰਡ ਲਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾ ਸਿੰਘ ਜੀ ਦੇ ਸਨਮੁਖ ਟੁੱਟੀ ਗੰਡੀ ਬਿਦਾਵਾ ਪਾੜਿਆ ਤੇ ਇਹਨਾਂ ਤਮਾਮ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਮੁਕਤਿਆਂ ਦਾ ਖਿਤਾਬ ਦੇ ਕੇ ਸਨਮਾਨਿਤ ਕੀਤਾ ਇਸ ਯੁੱਧ ਦੀ ਇੱਕ ਹੋਰ ਖਾਸੀਅਤ ਹੈ ਕਿ ਇਸ ਜੰਗ ਦੇ ਵਿੱਚ ਬੀਰੰਗਨਾ ਮਾਤਾ ਭਾਗੌਰ ਜੀ ਸਵਾ ਮਨ ਪahari ਲੋਹੇ ਦੀ ਸਾਂਗ ਲੈ ਕੇ ਲੜੇ ਤੇ ਦੁਸ਼ਮਣ ਨੂੰ ਇਉਂ ਪਰੋਇਆ ਜਿਵੇਂ ਬੜੇ ਪਰੋਈਦੇ ਨੇ ਤੇ ਮਾਤਾ ਭਾਗ ਕੌਰ ਜੀ ਇਸ ਜੰਗ ਦੇ ਵਿੱਚ ਸਖਤ ਜ਼ਖਮੀ ਹੋਏ ਜਿਨ੍ਹਾਂ ਦੀ ਸੰਭਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪ ਕੀਤੀ ਆਪਣੀ ਨਿਗਾਬਾਨੀ ਚ ਮਾਈ ਭਾਗ ਕੌਰ ਜੀ ਦਾ ਇਲਾਜ ਕਰਵਾਇਆ ਇਹ ਜੰਗ ਇੱਕ ਬਹੁਤ ਵੱਡੀ ਤੇ ਫੈਸਲਾਕੁਨ ਜੰਗ ਹੋਈ ਇਸ ਜੰਗ ਤੋਂ ਬਾਅਦ ਕਦੇ ਵਜ਼ੀਦੇ ਨੇ ਹਿਆ ਨਹੀਂ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਉਲਝਣ ਦਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਇਸ ਅਸਥਾਨ ਦੇ ਉੱਤੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਮੁਕਤਿਆਂ ਦਾ ਖਿਤਾਬ ਦੇ ਕੇ ਸਨਮਾਨਿਤ ਕੀਤਾ ਤੇ ਖੇਦਰਾਣੀ ਦੀ ਏਟਾਬ ਮੁਕਤੀ ਦਾ ਸਾਰ ਹੋ ਗਈ ਜਿਸ ਨੂੰ ਮੁਕਤਸਰ ਕਿਹਾ ਜਾਣ ਲੱਗਿਆ ਤੇ ਅੱਜ ਆਦਬ ਤੇ ਸਤਕਾਰ ਦੇ ਨਾਲ ਸ੍ਰੀ ਮੁਕਤਸਰ ਸਾਹਿਬ ਜਿਹੜਾ ਹੈ ਉਹ ਆਖਿਆ ਜਾਂਦਾ ਉਹਨਾਂ ਵੇਲਿਆਂ ਦੇ ਵਿੱਚ 21 ਵਸਾਖ ਨੂੰ ਬਹੁਤ ਗਰਮੀ ਪੈਂਦੀ ਸੀ ਪਾਣੀ ਦੀ ਬੜੀ ਦਿੱਕਤ ਸੀ ਪਾਣੀ ਦੀ ਬੜੀ ਘਾਟ ਸੀ ਸ਼ਹੀਦਾਂ ਦੀ ਯਾਦ ਦੇ ਵਿੱਚ ਵੱਡਾ ਜੋੜ ਮੇਲ ਮਨਾਉਣਾ ਜਿਹੜਾ ਹੈ ਉਹ ਸੰਭਵ ਨਹੀਂ ਸੀ ਤੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਨੇ ਸੋਚਿਆ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ 21 ਵਸਾਖ ਨੂੰ ਦਿਨ ਮਨਾਉਣਾ ਜਿਹੜਾ ਹੈ ਇਹ ਬਹੁਤ ਔਖਾ ਹੈ ਪਾਣੀ ਦੀ ਕਿੱਲਤ ਕਾਰਨ ਤੇ ਸ਼ਹੀਦਾਂ ਨੂੰ ਯਾਦ ਕਰਨਾ ਵੀ ਬੜਾ ਜ਼ਰੂਰੀ ਹੈ ਇਸ ਲਈ ਸਾਰਿਆਂ ਨੇ ਸਰਬਸੰਮਤੀ ਨਾਲ ਫੈਸਲਾ ਕਰਕੇ ਸ਼ਹੀਦਾਂ ਦੀ ਯਾਦ ਇੱਕ 마ਗ ਨੂੰ ਜਿਹੜਾ ਹੈ ਉਹ ਮਨਾਉਣ ਦਾ ਫੈਸਲਾ ਕੀਤਾ ਕਿਉਂਕਿ ਇੱਕ 마ਗ ਨੂੰ ਬਹੁਤ ਅਤਿ ਦਰਜੇ ਦੀ ਸਰਦੀ ਹੁੰਦੀ ਹੈ ਤੇ ਮਾਲਵੇ ਦੀ ਯਾਤਰਾ ਵਾਸਤੇ ਸਰਦ ਰੁੱਤ ਜਿਹੜੀ ਹੈ ਜਾਂ ਜਿਹੜੀ ਹਿਮ ਰੁੱਤ ਜਿਹੜੀ ਹੈ ਇਹ ਬਹੁਤ ਵਧੀਆ ਮੰਨੀ ਜਾਂਦੀ ਇਸ ਕਰਕੇ ਇੱਕ 마ਗ ਨੂੰ ਸ਼ਹੀਦਾਂ ਦੀ ਯਾਦ ਦੇ ਵਿੱਚ ਵੱਡਾ ਜੋੜ ਮੇਲਾ ਜਿਹੜਾ ਹੈ ਮੇਲਾ 마ਗੀ ਦੇ ਨਾਮ ਨਾਲ ਜਿਹੜਾ ਸੀ ਉਹ ਬੜਾ ਪ੍ਰਸਿੱਧ ਹੋਇਆ ਅੱਜ ਇੱਕ 마ਗ ਨੂੰ ਸ਼ਹੀਦਾਂ ਦੀ ਯਾਦ ਸ੍ਰੀ ਮੁਕਸਰ ਸਾਹਿਬ ਦੀ ਇਸ ਪਾਵਨ ਧਰਤੀ ਦੇ ਉੱਤੇ ਮਨਾਈ ਜਾ ਰਹੀ ਹੈ ਜੋੜ ਮੇਲ ਦੇ ਰੂਪ ਦੇ ਵਿੱਚ ਭਾਵੇਂ ਹੁਣ ਪਾਣੀ ਦੀ ਕਿੰਮਤ ਕਿੱਲਤ ਨਹੀਂ ਹੈ ਇਸ ਲਈ ਸਿੰਘਾਂ ਨੇ ਜਾਂ ਇਲਾਕੇ ਦੀਆਂ ਸੰਗਤਾਂ ਨੇ ਜਾਂ ਗੁਰਦੁਆਰਾ ਪ੍ਰਬੰਧ ਨੇ 21 ਪੈਸਾਖ ਨੂੰ ਵੀ ਜਿਹੜਾ ਹੈ ਉਹ ਵੱਡੇ ਪੱਧਰ ਤੇ ਦਿਨ ਮਨਾਉਣ ਦਾ ਫੈਸਲਾ ਕੀਤਾ ਹੋਇਆ ਹੈ ਤੇ ਦਿਨ ਮਨਾਇਆ ਜਾਂਦਾ ਆ ਰਿਹਾ ਹੈ ਤੇ ਮਨਾਇਆ ਜਾਂਦਾ ਪਰ ਇੱਕ ਮਾਗ ਨੂੰ ਮੇਲੇ ਮਾਗੀ ਤੇ ਜੋੜ ਮੇਲ ਦੇ ਨਾਲ ਪ੍ਰਸਿੱਧ ਹੋਇਆ ਸ਼ਹੀਦਾਂ ਦੀ ਯਾਦ ਦੇ ਵਿੱਚ ਦਿਨ ਇਹ ਪੂਰੀ ਦੁਨੀਆ ਪਰਦੇ ਸਿੱਖਾਂ ਵੱਲੋਂ ਜਿਹੜਾ ਹੈ ਉਹ ਬੜੀ ਸ਼ਿੱਦਤ ਭਾਵਨਾ ਤੇ ਉਤਸ਼ਾਹ ਸਹਿਤ ਮਨਾਇਆ ਜਾਂਦਾ ਹੈ ਇਸ ਮੌਕੇ ਮੈਂ ਇਸ ਜੰਗ ਦੇ ਵਿੱਚ ਸ਼ਹੀਦ ਹੋਣ ਵਾਲੇ तमाम ਸ਼ਹੀਦ ਸਿੰਘਾਂ ਨੂੰ ਜਿਨ੍ਹਾਂ ਨੇ ਮੁਕਤਿਆਂ ਦਾ ਖਿਤਾਬ ਪ੍ਰਾਪਤ ਕੀਤਾ ਪਾਤਸ਼ਾਹ ਦੇ ਮੁਖੋਂ ਪਾਤਸ਼ਾਹ ਦੇ ਹੱਥੋਂ ਮੈਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ ਆਓ ਇਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਇਹਨਾਂ ਦੀਆਂ ਕੁਰਬਾਨੀਆਂ ਇਹਨਾਂ ਦੀਆਂ ਸ਼ਹਾਦਤਾਂ ਇਹ ਸਾਡੇ ਲਈ ਪ੍ਰੇਰਨਾ ਸਰੋਤ ਨੇ ਤੇ ਇਹਨਾਂ ਤੋਂ ਪ੍ਰੇਰਨਾ ਲਈਏ ਇਹ ਸਾਨੂੰ ਅਣਖ ਦੇ ਨਾਲ ਜੀਣਾ ਸਿਖਾਉਂਦੀਆਂ ਨੇ ਇਹ ਸਾਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੀਆਂ ਨੇ ਇਹ ਸ਼ਹਾਦਤਾਂ ਸਾਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੀ ਜੜੀ ਹੈ ਉਹ ਸਮਰੱਥਾ ਰੱਖਦੀਆਂ ਨੇ ਜਦੋਂ ਅਸੀਂ ਇਹਨਾਂ ਤੋਂ ਪ੍ਰੇਰਨਾ ਲਵਾਂਗੇ ਮੈਂ ਬਹੁਤ-ਬਹੁਤ ਸ਼ਹੀਦਾਂ ਦੀ ਇਸ ਪਾਵਨ ਤਰਤੀ ਸ੍ਰੀ ਮੁਕਸਰ ਸਾਹਿਬ ਤੇ ਮਨਾਏ ਜਾ ਰਹੇ ਇਸ ਜੋੜ ਮੇਲ ਮਾਗੀ ਦੇ ਮੌਕੇ ਮੈਂ ਸ਼ਹੀਦਾਂ ਨੂੰ ਨਮਨ ਕਰਦਾ ਫਤਿਹ ਪਲਵਾਨਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ